ਪੁਰਾਣੇ ਸਮਿਆਂ 'ਚ ਕੀ ਹੁੰਦਾ ਸੀ, ਜਦੋਂ ਨੂੰਹ ਘਰ ਆਈ ਨਾ, ਆਂਢਣਾ ਗੁਆਂਢਣਾ ਵੀ ਆਪਣਾ ਐ ਕੰਮ ਕਰ ਜਾਂਦੀਆਂ ਸੀ ਪੂਰਾ।
ਹੂੰ ਹੂੰ ਹੂੰ
ਆਂਦੀਆਂ ਸੀ ਸਵਾ ਰੁਪਈਆ ਸ਼ਗਨ ਪਾਣ, ਰੁਪਈਆ ਧੇਲੀ ਪੌਲੀ ਕੋ ਹੱਥ 'ਚ ਰੱਖਣੀ ਤੇ ਜਾਂਦੇ ਜਾਂਦੇ ਸੱਸ ਨੂੰ ਕਹਿ ਜਾਣਾ, ਤਿੱਖੀ ਆ ਵੀ ਤੂੰ ਕਿੱਥੇ ਭੋਲੀ ਭਾਲੀ ਤੇ ਤੈਨੂੰ ਕੀ ਟੱਕਰ ਗਈ ਆ, ਸੱਸ ਤੇਰੀ ਜਿੱਦਾਂ ਦੀ ਵੀ ਹੈ ਨਾ ਪੁੱਤ, ਤੂੰ ਨਹੀਂ ਅੱਗੋਂ ਕੁਛ ਕਹਿਣਾ, ਉਹ ਵਾਧੀ ਘਾਟੀ ਕਰੂਗੀ, ਇਹ ਮੈਨੂੰ ਪਤਾ ਵਾ, ਪਰ ਤੂੰ ਐ ਪੁੱਤ ਤੈਂ ਸਬਰ ਰੱਖਣਾ।
ਅ, ਹੂੰ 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 ਹੂੰ
ਉਹਦੇ ਦਬਾਅ 'ਚ ਪਹਿਲਾਂ ਹੀ ਪਾ ਜਾਣਾ ਵੀ ਤੁਹਾਡੇ ਅਸੀਂ ਬਾਹਰ ਨਿਕਲਣਾ ਤੇ ਤੁਸੀਂ ਇੱਕ ਦੂਜੇ ਦੇ ਜੁੰਡੇ ਫੜ ਲੈਣੇ। ਪੁਰਾਣੇ ਸਮਿਆਂ 'ਚ ਕੀ ਹੁੰਦਾ ਸੀ, ਜਦੋਂ ਨੂੰਹ ਘਰ ਆਈ ਨਾ, ਆਂਢਣਾ ਗੁਆਂਢਣਾ ਵੀ ਆਪਣਾ ਐ ਕੰਮ ਕਰ ਜਾਂਦੀਆਂ ਸੀ ਪੂਰਾ।
ਹੂੰ ਹੂੰ ਹੂੰ
ਆਂਦੀਆਂ ਸੀ ਸਵਾ ਰੁਪਈਆ ਸ਼ਗਨ ਪਾਣ, ਰੁਪਈਆ ਧੇਲੀ ਪੌਲੀ ਕੋ ਹੱਥ 'ਚ ਰੱਖਣੀ ਤੇ ਜਾਂਦੇ ਜਾਂਦੇ ਸੱਸ ਨੂੰ ਕਹਿ ਜਾਣਾ, ਤਿੱਖੀ ਆ,
ਅ, ਹੂੰ ਹੂੰ ਇਹ ਤੁਹਾਡੀ ਗੱਲ।
ਤਿੱਖੀ ਬਹੁਤ ਭੈਣੇ, ਅੱਖਾਂ ਨਾਲ ਗੱਲਾਂ ਕਰਦੀ, ਅੱਖਾਂ ਨਾਲ, ਵੀ ਤੂੰ ਕਿੱਥੇ ਭੋਲੀ ਭਾਲੀ ਤੇ ਤੈਨੂੰ ਕੀ ਟੱਕਰ ਗਈ ਆ, ਰੱਬ ਹੀ ਰੱਖ।
ਹੂੰ।
ਉਹਨੂੰ ਅੰਦਰ ਇੰਨਾ ਡਿਪਰੈਸ਼ਨ ਦੇ ਜਾਣਾ ਸੱਸ ਨੂੰ, ਉਹਨੂੰ ਲੱਗਣਾ ਵੀ ਹੁਣ ਮੈਂ ਮਰ ਗਈ। ਦੂਜੀ ਨੇ ਕਹਿਣਾ, ਉਹਦਾ ਕਹਿਣਾ ਮਾਂ ਵਰਗੀ, ਮਾਂ ਵਰਗੀ, ਇਹਦੀ ਮਾਂ ਵੀ ਆਈ ਸੀ ਨਾ ਜਦੋਂ, ਤੇ ਮੈਂ ਦੇਖ ਹਿਸਾਬ ਲਾ ਲਿਆ ਸੀ, ਤੇ ਦੂਜੀ ਮਾਂ ਹੈ ਆਪਣੀ, ਮਤਲਬ ਕੁੜਮਣੀ ਦੇ ਵੀ ਖਿਲਾਫ ਕਰ ਜਾਣਾ, ਕੁੜੀ ਦੇ ਵੀ ਖਿਲਾਫ ਕਰ ਜਾਣਾ।
ਕ- ਕ- ਕਈਆਂ ਇਹ ਜ਼ਿਆਦਾ ਪਿੰਡਾਂ 'ਚ ਮਾਹੌਲ ਹੈ, ਸ਼ਹਿਰਾਂ 'ਚ ਟਾਈਮ ਨਹੀਂ ਲੱਗਦਾ ਪਿੰਡਾਂ 'ਚ ਕ- ਅੱਛਾ,
ਨਹੀਂ, ਸ਼ਹਿਰਾਂ 'ਚ ਵੀ ਬੜੇ ਸਿਆਪੇ ਪਾਏ ਇਹਨਾਂ ਨੇ।
ਇਹ ਚੀਜ਼ਾਂ ਤਾਂ ਹਰ ਘਰ ਦੀ ਕਹਾਣੀ ਹੈ, ਚਾਹੇ ਉਹ ਸ਼ਹਿਰ ਹੋਵੇ।
ਸਿਆਪੇ ਪਾਣੀਆਂ ਦਾ ਕੋਈ ਸ਼ਹਿਰ ਪਿੰਡ ਨਹੀਂ ਹੁੰਦਾ।
ਕਈਆਂ ਨੇ ਤਾਂ ਪਿੰਡ 'ਚ ਪੱਕਾ ਹੀ ਬੰਨਿਆ ਹੁੰਦਾ ਹੈ, ਉਹ ਜਿਵੇਂ ਲੱਸੀ ਲੈਣ ਦੇ ਬਹਾਨੇ ਪੱਕਾ ਉਸ ਘਰ ਨੂੰ ਪੱਟਣਾ ਹੀ ਪੱਟਣਾ।
ਆਂਦਾ ਫੇਰ ਸ਼ਗਨ ਪਾਣ ਆਈ ਆ ਨਾ ਨੂੰਹ ਨੂੰ ਵੀ ਪਹਿਲਾਂ ਹਨਾ, ਹਾਏ ਨੀ ਵਿਚਾਰੀ ਕਿੱਡੀ ਭੋਲੀ ਭਾਲੀ ਜੀ ਇਹ ਕਿੱਥੇ ਫਸ ਗਈ ਵਿਚਾਰੀ।
ਹਾਂ ਹਾਂ। ਹੂੰ
ਉਹ ਫਸ ਗਈ ਤੇ ਨਾਲ ਹੀ ਚੌਂਦਰੀ ਅੰਦ ਘੁੰਡ ਚੋਂ ਅਗਲੀ ਕਹਿੰਦੀ ਸੀ ਫਸ ਗਈ ਮਤਲਬ ਹੈ, ਕਹਿੰਦੀ ਬਈ ਚੱਲ ਜਿੱਥੇ ਵੱਡੀ ਕੱਟੀ ਜਾਂਦੀ ਉੱਥੇ ਇਹ ਵੀ ਕੱਟੀ ਜਾਊਗੀ ਵਿਚਾਰੀ, ਹਨਾ। ਜੇ ਤਾਂ ਜ਼ਬਾਨ ਬੰਦ ਰੱਖੂ ਫਿਰ ਤਾਂ ਠੀਕ ਹੈ, ਨਹੀਂ ਤੇ ਉਹ ਤੇ ਤੁਹਾਨੂੰ ਪਤਾ ਦਰਾਛੀ ਹੈ, ਹਨਾ, ਉਹਦੀਆਂ ਤੇ ਵਰਾਸ਼ਾਂ ਪਾਟੀਆਂ ਨੇ, ਤੁਹਾਨੂੰ ਪਤਾ ਉਹ ਤੇ ਬੋਲਣ ਲੱਗੀ ਨਹੀਂ ਸੋਚਦੀ।
ਹੂੰ ਹੂੰ ਹਾਂ ਹੂੰ
ਪਰ ਇਹ ਕੁੜੀ ਸਾਊ ਲੱਗਦੀ, ਪੁੱਤ ਤੂੰ ਟਾਈਮ ਕੱਟਣਾ, ਸੱਸ ਤੇਰੀ ਜਿੱਦਾਂ ਦੀ ਵੀ ਹੈ ਨਾ ਪੁੱਤ, ਤੂੰ ਨਹੀਂ ਅੱਗੋਂ ਕੁਛ ਕਹਿਣਾ, ਉਹ ਵਾਧੀ ਘਾਟੀ ਕਰੂਗੀ, ਇਹ ਮੈਨੂੰ ਪਤਾ ਵਾ, ਪਰ ਤੂੰ ਐ ਪੁੱਤ ਤੈਂ ਸਬਰ ਰੱਖਣਾ।
ਹੂੰ ਹੂੰ।
ਉਹਦੇ ਦਿਮਾਗ 'ਚ ਪਹਿਲਾਂ ਹੀ ਪਾ ਜਾਣਾ ਵੀ ਤੁਹਾਡੇ ਅਸੀਂ ਬਾਹਰ ਨਿਕਲਣਾ ਤੇ ਤੁਸੀਂ ਇੱਕ ਦੂਜੇ ਦੇ ਜੁੰਡੇ ਫੜ ਲੈਣੇ ਆ।
ਬਸ ਫਿਰ ਨੌ ਵੀ ਫਿਰ ਕਈ ਕਪੱਤੀਆਂ ਹੁੰਦੀਆਂ, ਜਦੋਂ ਅੰਦਰ ਵੜਦੀਆਂ ਦਰਵਾਜ਼ਾ ਫਾਹ ਮਾਰਦੀਆਂ ਨਾਲ।
ਹੁੰਦੀ ਹੈ ਆਬਵੀਅਸਲੀ, ਕਿਉਂਕਿ ਇਹ ਦੋਨੋਂ ਸਾਈਡ ਤੋਂ ਹੁੰਦੀ ਹੈ ਇਹ ਚੀਜ਼। ਯਾ।
ਤੇ ਅਸੀਂ ਹੁਣ ਜਿਹੜਾ ਇਹ ਟੈਂਪੂ ਵੀ ਅਸੀਂ ਕਹਿੰਦੇ ਵੀ ਚਲੋ ਟੈਂਪੂ ਅਸੀਂ ਗੱਲ ਕਰਦੇ ਹਾਂ, ਬੜੇ ਪੁਰਾਣੇ ਸਮੇਂ ਹੁੰਦੇ ਸੀ ਇਹਨਾਂ ਨੂੰ ਟੈਂਪੂ ਹੀ ਸ਼ਾਇਦ ਕਹਿੰਦੇ ਇਹਨਾਂ ਨੂੰ ਸ਼ੁਰੂ ਤੋਂ ਹੀ ਲੈ ਕੇ, ਵੀ ਤੁਸੀਂ ਇਹਨੂੰ ਫਿਰ ਸ਼ੁਰੂਆਤ ਕੀਤੀ ਇਹਨਾਂ ਦੀ। ਇਹ ਕਈ ਪਿੰਡਾਂ ਸ਼ਹਿਰਾਂ 'ਚ ਹਾਲੇ ਵੀ ਚੱਲ ਰਹੇ ਨੇ।
ਇਹ ਤਾਂ ਜੀ ਜਿੰਦ ਜਾਨ ਹੁੰਦੇ ਸੀ ਇਹ ਜਿਹੜੇ ਇਹਨੂੰ ਭੂੰਡ ਕਹਿ ਦਿੰਦੇ ਸੀ ਆਪਾਂ, ਹਨਾ।
ਹੂੰ। ਅ- ਅ- ਅਸੀਂ ਤੁਸੀਂ ਤੁਸੀਂ ਸ਼ਾਇਦ ਭਾਈ ਸਫ਼ਰ ਕੀਤਾ ਨਾ, ਮੈਂ ਤਾਂ ਕੀਤਾ, ਜਦੋਂ ਆਉਂਦੀ ਨਾ ਰੈਂਪ 'ਚ ਆ ਗਿਆ ਕਿਤੇ, ਇਹਨੇ ਐਂ ਕਦਾ ਸਿਰ ਹੀ ਲੈ ਜਾਂਦਾ ਸੀ ਕਈ ਵਾਰ ਇਹਨਾਂ ਦਾ।
ਘੜੁੱਕਾ ਬਾਅਦ ਚ ਆਇਆ, ਘੜੁੱਕਾ ਹੋਰ ਚੀਜ਼ ਹੈ। ਹਾਂਜੀ, ਇਹ ਤਾਂ ਭਾਜੀ ਜਿੱਦਾਂ ਇਹਦੀ ਹੁੰਦੀ ਹੈ ਮੇਰੇ ਖਿਆਲ ਅੱਠ ਦਸ ਬੰਦਿਆਂ ਦੀ ਕਪੈਸਿਟੀ, ਤੇ ਚੁਤਾਲੀ ਉਹਨੇ ਵਿੱਚ ਬਿਠਾਏ ਹੁੰਦੇ ਨੇ, ਤੇ ਚੌਦਾਂ ਪੰਦਰਾਂ ਛੱਤ ਤੇ, ਤੇ ਛੇ ਕਿੰਨੇ ਅੱਗੇ ਬਿਠਾਏ ਹੁੰਦੇ ਆਪਣੇ ਨਾਲ।
ਹੂੰ ਹੂੰ ਹੂੰ
ਅੱਛਾ, ਹੁਣ ਏਦਾਂ ਆਪ ਐਂ ਬੈਠਾ ਹੁੰਦਾ ਹਨਾ, ਸੱਤ ਅੱਠ ਐਂ ਬਿਠਾਏ ਹੁੰਦੇ ਨੇ, ਇਹਦੀ ਇਹਦੀ ਬਾਂਹ ਚੋਂ ਕੱਢ ਕੇ ਇਹਦੀ ਵੱਖੀ ਦੇ ਕੋਲੋਂ ਦੀ ਐਂ ਗੇਅਰ ਫੜਿਆ ਹੁੰਦਾ, ਇੱਥੋਂ ਗੇਅਰ ਪਾਉਂਦਾ, ਸਵਾਰੀ ਨੂੰ ਨਾ ਨਹੀਂ ਕਰਦਾ। ਅੱਛਾ, ਫੇਰ ਇਹ ਮਤਲਬ ਅਸਲ ਦੇ ਵਿੱਚ ਲੋਕਾਂ ਨੇ ਜਦੋਂ ਬਹਿਣਾ ਛੱਡਤਾ ਨਾ, ਫਿਰ ਮਕਾਨਾਂ ਵਾਸਤੇ ਬਹੁਤ ਕੰਮ ਆਉਂਦੇ ਸੀ।
ਅੱਛਾ, ਆਹ ਲੈ, ਇਹ ਬੜੀ ਵੱਡੀ, ਜੀ ਜੀ।
ਮਕਾਨਾਂ ਜਾਂਦੀਆਂ ਸੀ ਨਾ ਜਦੋਂ ਕਿਸੇ ਕਿਸੇ ਦੇ ਮਰੇ ਤੇ, ਫਿਰ ਇਹ ਸਸਤੇ ਰੇਟ ਪੈਂਦੇ ਸੀ ਤੇ ਵੀਹ ਵੀਹ ਚਾਲੀ ਚਾਲੀ ਬਾਈ ਬਾਈ ਪੱਚੀ ਪੱਚੀ ਜਨਾਨੀਆਂ ਇਹਦੇ 'ਚ ਮਕਾਨੇ ਚਲੀਆਂ ਜਾਂਦੀਆਂ।
ਹੂੰ ਇਹ
ਵੀ ਸਾਡੇ ਪਿੰਡ ਦੀ ਗੱਲ ਯਾਦ ਆ।
ਉਹਨੂੰ ਝੋਨਾ ਲਾਉਣ ਜਾਂਦੇ ਨੇ।
ਆਹੋ, ਨਹੀਂ, ਸਾਡੇ ਪਿੰਡ ਦੀ ਗੱਲ ਯਾਦ ਆ, ਉਹ ਮਕਾਨੇ ਜਾਣਾ ਸੀ ਤੇ ਉਹ ਬੀਬੀਆਂ ਨੇ ਟੈਂਪੂ ਕਰ ਲਿਆ ਤੇ ਟੈਂਪੂ ਇੰਨਾ ਜ਼ਿਆਦਾ ਵੀ ਓਵਰਲੋਡ ਹੋ ਗਿਆ ਵੀ ਹੁਣ ਸਮਝ ਨਾ ਆਵੇ ਵੀ ਇਹ 'ਚੋਂ ਕਿਹਨੂੰ ਲੈ ਕੇ ਜਾਈਏ ਤੇ ਕਿਹਨੂੰ ਛੱਡ ਦਈਏ।
ਅੱਛਾ। ਹੂੰ ਹੂੰ
ਸਭ ਚਿੱਟੀਆਂ ਚੁੰਨੀਆਂ ਵਾਲੀਆਂ ਲਮਕੀਆਂ, ਤੇ ਮੈਨੂੰ ਲੱਗ ਰਿਹਾ ਸੀ ਵੀ ਜਦੋਂ ਵਾ- ਜਦ ਤੱਕ ਵਾਪਸ ਆਉਣੀ ਆ, ਦੋ ਕੁ ਦੀ ਇਹਨਾਂ ਦੀ ਵੀ ਮਕਾਨ ਆਉਣ ਵਾਲੀ ਹੋਣੀ, ਜਿੱਦਾਂ ਇਹ ਲਟਕੀਆਂ ਨੇ। ਤੇ ਅੱਗੇ ਅਜੇ ਇੱਕ ਅੱਗੋਂ ਭੱਜੀ ਆਵੇ, ਹੱਥ ਦੇਈ ਜਾਵੇ, ਮੈਂ ਵੀ ਜਾਣਾ ਨਹੀਂ ਕੁੜੇ, ਮੈਂ ਵੀ ਜਾਣਾ।
ਇਹ
ਉਹ ਕਹਿੰਦੇ ਚੱਲ ਚੱਲ, ਤੇ ਖਲੋਣ ਨੂੰ ਥਾਂ ਨਹੀਂ, ਤੇ ਉਹ ਟੈਂਪੂ ਲੈ ਕੇ ਨਿਕਲ ਗਈਆਂ।
ਹੂੰ
ਉਹ ਕਿਤੇ ਕੁਦਰਤੀ ਪਿੱਛੋਂ ਲੋਕਲ ਬੱਸ ਆ ਗਈ ਤੇ ਉਹਨੂੰ ਮਾਈ ਨੂੰ ਬੱਸ ਮਿਲ ਗਈ ਤੇ ਉਹ ਇਹਨਾਂ ਤੋਂ ਵੀ ਪਹਿਲਾਂ ਪਹੁੰਚ ਗਈ।
ਹੂੰ ਹੂੰ।
ਜਦੋਂ ਉਤਰੀ ਤਾਂ ਉਹਨੇ ਦੇਖਿਆ ਵੀ ਇਹ ਤਾਂ ਸਾਡੇ ਤੋਂ ਪਹਿਲਾਂ ਖਲੋਤੀ। ਕਹਿੰਦੀ ਤੂੰ ਕਿਵੇਂ ਸੰਤੀਏ? ਕਹਿੰਦੀ ਤੁਸੀਂ ਤੇ ਛੱਡ ਆਏ ਸੀ ਤੇ ਰੱਬ ਨੇ ਸੁਣ ਲਈ ਮੇਰੀ। ਲੈ ਕੀ ਸੁਣ ਲਈ ਵੀ ਕਿੱਦਾਂ ਵਿਆਹ ਤੇ ਆਈ ਹੈ ਤੂੰ।